ਉਹ ਆ ਹਾ ਪੀ ਪੀ ਕੌਣ ਵਜਾਉਂਦਾ ਤੁਹਾਡੇ ਚੋਂ? ਮੇਰੀ ਗੱਲ ਸੁਣੋ ਫੁੱਫੜਾ, ਕੀ ਚੱਕਰ ਪੈ ਗਿਆ? ਤੇਰੇ ਕੋਲੇ ਮੂੰਗਫਲੀ ਆ, ਤੂੰ ਮੂੰਗਫਲੀ ਖਾ, ਬਾਜੇ ਪਿੱਛੇ ਕਿਉਂ ਪੈਣਾ? ਇਹਦਾ ਬਾਜਾ ਫੜਾਈ ਮੈਨੂੰ, ਇੱਕ ਇੱਕ ਮਿੰਟ ਫੜਾਈ। ਇਹ ਵੱਜਦਾ ਕਿੱਥੋਂ ਹੈ? ਇੱਥੋਂ ਵੱਜਦਾ ਹੈ। ਅੱਛਾ, ਵਾਓ ਵਾਓ, ਇਹ ਇਹਦੀ ਤਰਜ਼ ਕਿਵੇਂ ਨਿਕਲੂਗੀ? ਆਉਣ ਦੇ। ਮਿਹਰਬਾਨੀ ਮੇਰੇ ਭਰਾਵਾਂ, ਮਿਹਰਬਾਨੀ ਮੇਰੇ ਭਰਾਵਾਂ। ਰੱਖੋ ਰੱਖੋ। ਚੰਗਾ ਬਾਬਾ, ਚੰਗਾ। ਨੀ ਬਾਬੇ ਟੰਗ ਟੰਗ ਤੜਕ ਤੜੰਗ ਤੰਗ ਦੜੜ। ਹੁਣ ਕਈ ਕਹਿੰਦੇ ਹੋਣਗੇ ਵੇਖ ਕੀ ਲੱਛਣ ਕਰਦਾ ਹੈ। ਉਹ ਕਰਿਆ ਕਰ ਯਾਰ, ਕੁਛ ਨਹੀਂ ਹੁੰਦਾ, ਲੱਛਣ ਵੀ ਕਰਨ ਨੂੰ ਹੁੰਦੇ ਆ। ਹੈਂ, ਪਤਾ ਕੀ ਆ, ਇੱਕ ਇੱਕ ਭਾਵਨਾ ਹੈ ਇਸ ਮਿੱਟੀ 'ਚ, ਵੈਸੇ ਹਰ ਮਿੱਟੀ 'ਚ ਹੋਣੀ ਚਾਹੀਦੀ ਹੈ, ਹਰ ਸੱਭਿਆਚਾਰ 'ਚ ਹੋਣੀ ਚਾਹੀਦੀ ਹੈ, ਪਰ ਅਫਸੋਸ ਨਹੀਂ ਹੈ ਸਾਡੇ ਹੈ ਉਹ। ਹਾਂਜੀ ਮਹਾਰਾਜ, ਕਰਾ ਲੂਗਾ ਭੈਣੇ ਮੈਨੂੰ ਇਹ ਇਹ ਜਾਣਦਾ ਤਾਂ ਹੈ ਨਹੀਂ ਮੈਨੂੰ। ਅੱਛਾ ਲੈ ਕਰਾ ਦਿਓ, ਕਰਾ ਦਿਓ। ਲੈ ਘੋਕਰ ਦਾ ਵੇਖੋ ਕਿਵੇਂ ਬੈਠਾ ਐਨ ਨਜ਼ਾਰੇ ਨਾਲ ਪੂਰੇ ਨਾਲ। ਔਰ ਮੈਨੂੰ ਪਤਾ ਇਹ ਨਹੀਂ ਜਾਣਦਾ, ਇਹਦੀ ਮਾਤਾ ਦੀ ਇੱਛਾ ਫੋਟੋ ਦੀ, ਇਹ ਤਾਂ ਵਿੱਚ ਬਹਾਨਾ ਹੈ ਇਹ। ਪਰ ਹੁਣ ਰੌਲਾ ਇਹ ਆ ਵੀ ਇੰਨਾ ਨਜ਼ਾਰਾ ਦਿੰਦੇ ਆ ਨਾ ਧਰਮ ਨਾਲ ਇਹ ਆ ਸੋਹਣੀ ਗੱਲ ਕਰਾ ਗਿਆ ਹੁਣ ਮੈਥੋਂ। ਇਹ ਰਾਜੇ ਆ ਬਾਬਾ, ਇਹ ਇਹ ਮਹਾਰਾਜੇ ਹੈ, ਬਾਦਸ਼ਾਹ ਹੈ, ਫਕੀਰ ਹੈ। ਆ ਉਮਰ ਹੈ। ਬੱਚੇ ਕਿਹਨੂੰ ਕਹਿੰਦੇ ਆ ਲਸਾੜੇ ਵਾਲਿਓ? ਬੱਚਾ ਜਿਹੜਾ ਬਚਿਆ ਹੋਇਆ ਉਹ ਬੱਚਾ, ਤੇ ਜਿਹੜਾ ਡੰਗਿਆ ਹੋਇਆ ਉਹ ਆ ਸਾਹਮਣੇ ਬੈਠਾ ਹੈ।
ਤਾਂ ਬਚੇ ਹੋਏ ਬੱਚੇ ਐ। ਔਰ ਤੁਹਾਡੇ ਚੋਂ ਕਈਆਂ ਨੇ ਸੌ ਸੌ ਸਾਲ ਦੇ ਬੱਚੇ ਵੇਖੇ ਹੋਣਗੇ, ਜਿਨ੍ਹਾਂ ਨੇ ਕਿਸੇ ਰੱਬੀ ਰੂਹ ਦੇ ਦੀਦਾਰ ਕੀਤੇ ਆ, ਦਰਸ਼ਨ ਕੀਤੇ ਆ, ਕੋਈ ਮਹਾਂਪੁਰਸ਼ ਜਿਨ੍ਹਾਂ ਨੂੰ ਸਾਹਮਣੇ ਮਿਲੇ ਆ, ਤਾਂ ਉਹਨਾਂ ਨੇ ਫਿਰ ਸੌ ਸੌ, ਸਵਾ ਸਵਾ ਸੌ ਸਾਲ ਦੇ ਬੱਚੇ ਦੇਖੇ ਆ। ਅੰਦਰਲੀ ਨੇਕੀ ਨਾ ਮਰਨ ਦੇ ਬੱਚਾ ਹੈ। ਬੀਬੀ ਸੁਣੀ, ਇਹ ਬੀਬੀ ਆਪਣੇ ਵਾਲੀ ਪਹਿਲੇ ਨੰਬਰ ਤੇ ਆਉਂਦੀ, ਇਹੀ ਪਵਾੜੇ ਪਾਉਂਦੀ, ਥਾਂ ਥਾਂ ਤੇ ਬਾਬੇ ਬਣਾਉਂਦੀ। ਗੱਲ ਸੁਣੀ ਮੇਰੀ, ਇਧਰ ਆ ਜੀ। ਥਾਂ ਥਾਂ ਤੇ ਬਾਬੇ ਬਣਾਉਂਦੀ, ਫਿਰ ਸਾਤੋਂ ਧੱਕੇ ਨਾਲ ਮੱਥੇ ਟਿਕਵਾਉਂਦੀ। ਪਾਪਾ ਜੀ ਨੂੰ ਪੁੱਛ ਕੇ ਵੇਖੋ, ਬੀਬੀ ਦੀ ਸਮਝ ਕਿਉਂ ਨਹੀਂ ਆਉਂਦੀ? ਇਹ ਤੁਹਾਡੀ ਪ੍ਰੋਡਕਸ਼ਨ ਹੈ। ਓਕੇ, ਦੋਨੇ ਤੁਹਾਡੇ ਆ। ਓਕੇ, ਕੌਣ ਖਿੱਚਦਾ ਹੈ? ਉਧਰ ਵੇਖ, ਚੱਲ ਜਾਓ, ਭਾਜੋ। ਆ ਲੈ, ਲੈ ਲੈ, ਉਹ ਲੈ ਲਓ, ਚੱਲ ਚੰਗਾ।